ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427719817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਰੀਡ ਲੈਣ ਵਾਲੀ ਨੀਲੀ ਰਾਵੀ ਦੀ ਚੰਗੀ ਬਲੱਡ ਲਾਈਨ ਦੀ ਝੋਟੀ ਦਿਖਾਉਣੀ ਹੈ। ਇਹ ਸੇਲ ਆ, ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਵੀਰ ਜੀ, ਨਾਮ ਮੇਰਾ ਬਲਵਿੰਦਰ ਸਿੰਘ ਸੋਨੀ ਆ, ਪਿੰਡ ਕੌਂਕੇ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ 7837100996।
78371 00996।
00996। ਹਾਂਜੀ।
ਜਿਹੜੀ ਆਪਾਂ ਇਹ ਕੱਟੀ ਦੇਖ ਰਹੇ ਆ ਪਲੂਣ, ਪਹਿਲਾ ਸੂਆ ਸੂਰੀ ਹੈ?
ਪਹਿਲਾ ਸੂਆ, ਹਾਂਜੀ, ਦੋ ਦੰਦ ਬਰੋਬਰ ਕਰ ਗਈ ਆ ਜਮਾ।
ਚੌਕ ਦਾ ਇੱਕ ਤੋੜਿਆ ਨੇ ਹਨਾ?
ਹਾਂਜੀ, ਚੌਕ ਦਾ ਤੋੜਤਾ ਇਹਨੇ ਇੱਕ।
ਦੰਦ ਵੀ ਦੱਸਿਆ ਜੀ ਘਰੇ ਸਾਹਮਣੇ।
ਦੰਦ ਪਿਆ, ਹਾਂਜੀ ਹੁਣੇ।
ਠੀਕ ਹੈ, ਕਹਿੰਦਾ ਭਾਬੀ ਚੌਗੀ ਹਲੇ ਹੁੰਦੀ ਆ ਹਲੇ।
ਹਾਂਜੀ, ਹੁੰਦੀ ਆ ਜੀ।
ਠੀਕ ਹੈ, ਕਿਹੜੇ ਸਾਹ ਦੀ ਧੀ ਆ ਆਪਣੀ?
ਇਹ ਕੰਡੇ ਵਾਲੇ ਦੀ ਆਪ ਆ ਵੀਰੇ।
ਠੀਕ ਹੈ।
ABC ਵੀਰਾਂ ਵਾਲੀ ਜਿਹੜਾ ਬਾਦਲ ਸਾਹਨ ਆ, ਉਹ ਤੋਂ ਪ੍ਰੈਗਨੈਂਟ ਹੈਗਾ।
ਅੱਛਾ, ਉਹਦੇ ਤੋਂ ਅੱਗੇ ਹੋ ਗਈ ਗੱਭਣੇ।
ਹਾਂਜੀ।
ABC ਵੀਰਾਣੇ ਤੋਂ।
ਹਾਂਜੀ।
ਠੀਕ ਹੈ, ਅੱਜ ਦਿਨ ਕਹਿ ਕੇ ਕੱਢਦੀ ਆ?
ਦਿਨ ਵੀਰੇ ਬਸ ਇਹਦੇ ਪੂਰੇ ਆ, ਬਸ ਜਿਹੜੇ 2-4 ਦਿਨ ਉੱਤੇ ਲੈ ਜਾਂਦੀ ਆ ਹੁਣ ਉਹ ਦੇਖ ਲਵੇ। ਦਿਨ ਇਹਦੇ ਪੂਰੇ ਹੋ ਗਏ ਆ ਬਿਲਕੁਲ।
ਠੀਕ ਹੈ ਵੀ। ਠੀਕ ਹੈ, ਦਿਨ ਇਹਦੇ ਪੂਰੇ ਆ, ਲਗਭਗ 2-4 ਦਿਨ ਉੱਪਰ ਹਜੇ ਝੋਟੀ ਲੈ ਜੂਗੀ।
ਹਾਂਜੀ, ਸੀਲ ਬਹੁਤ ਆ, ਜਿਵੇਂ ਮਰਜ਼ੀ ਮੂੰਹ 'ਚ ਹੱਥ ਪਾਈ ਚੱਲੋ, ਜੀਭ ਗੁਲਾਬੀ ਆ, ਕੋਈ ਚੱਕਰ ਨਹੀਂਗਾ, ਸਾਰੀਆਂ ਨਿਸ਼ਾਨੀਆਂ ਪੂਰੀਆਂ।
ਠੀਕ ਹੈ।
ਮਾਂ ਦਾ ਰਿਕਾਰਡ ਵੀ ਬਹੁਤ ਚੰਗਾ, 22 ਕਿਲੋ ਦੁੱਧ ਦਿੰਦੀ ਰਹੀ ਆ ਮਾਂ ਇਹਦੀ, ਪਿੰਡੀ ਇੱਥੇ ਆਪਣੀ।
ਅੱਛਾ, ਮੱਝ ਜੇ ਕੋਈ ਕਹੇ ਬੰਦਾ ਦੇਖਣੀ ਆ, ਦਿਖਾ ਠੀਕ, ਉਹ ਵੀ ਚੰਗੀ ਲਾਈਨ ਦੇ ਵਿੱਚੋਂ?
ਹਾਂ, ਦੇਖਣੀ ਦਿਖਾ ਸਕਦੇ ਆ, ਕੋਈ ਚੱਕਰ ਨਹੀਂ। ਉਹ ਵੀ ਚੰਗੀ ਲਾਈਨ ਦੇ ਵਿੱਚੋਂ ਹੀ ਆ ਜੀ।
ਠੀਕ ਹੈ, ਉਸ ਮੈਂ ਦੀ ਧੀ ਹੈਗੀ।
ਹਾਂਜੀ। ਉਸ ਨਾਲ ਹਾਂਜੀ, ਕੱਚੀ ਲਈ ਸੀਗੀ ਜੀ।
ਅੱਛਾ, ਪਿੰਡੋਂ ਆਪਾਂ ਕੱਚੀ ਖਰੀਦ ਲਈ? ਕਿੰਨੇ ਕੁ ਟਾਈਮ ਤੋਂ ਆਪਣੇ ਕੋਲ?
ਆਪਣੇ ਕੋਲੇ ਹੋ ਗਏ 2 ਮਹੀਨੇ ਇਹਨੂੰ ਆਈ ਨੂੰ ਜੀ।
ਅੱਛਾ, ਕੱਚੀ ਖਰੀਦ ਲਈ ਸੀ ਆਪਾਂ।
ਹਾਂਜੀ।
ਕੋਈ ਜਿਵੇਂ ਕੱਚੀ ਹੈ, ਕੋਈ ਭਾਰ ਵਗੈਰਾ ਸ਼ਿਕਾਇਤ?
ਸਾਰਾ ਕੁਝ ਗਾਰੰਟੀ ਆ, ਬੇਫਿਕਰ ਰਹੋ, ਕੋਈ ਚੱਕਰ ਨਹੀਂ।
ਠੀਕ ਹੈ, ਅੱਜ 5-4 ਦਿਨ ਲੈ ਜੂਗੀ।
ਹਾਂਜੀ।
ਠੀਕ ਹੈ, ਅੱਗੇ ਸੀਮਨ ਲੱਗਿਆ ਵਾ ਇਹਦੇ?
ਇਹ ABC ਵੀਰਾਂ ਵਾਲੀ ਦਾ ਜੀ।
ਅੱਛਾ, ਬਾਦਲ ਸਾਂ ਉਹ ਤੋਂ ਗੱਭਣਾ।
ਬਾਦਲ ਸਾਹਨ ਦਾ, ਹਾਂਜੀ। ਹਾਂਜੀ।
ਵੀ ਕਹਿੰਦਾ ਬਸ ਸਾਰੇ ਪਾਸੇ ਓਕੇ ਹੈ ਜਮ।
ਸਾਰੇ ਪਾਸਿਓਂ ਵੀਰੇ ਸੀਲ ਗਰੀਬ ਬਹੁਤ ਆ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਹੱਥ ਲਾਈ ਚੱਲ, ਮੂੰਹ ਪੱਟ ਲਾਈ ਜਾਂ ਜਮੇ ਨਹੀਂ ਹਿਲਦੀ, ਜਿੱਥੇ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਗਾ।
ਠੀਕ ਹੈ।
ਠੰਡੀਆਂ ਬਹੁਤ ਹੁੰਦੀਆਂ ਵੀਰੇ, 8-8 9-9 ਮਹੀਨੇ ਦੁੱਧ ਦੇ ਦਿੰਦੀਆਂ ਯਾਰ।
ਤੇ ਇਹਦੇ ਆਪਾਂ ਗੱਲ ਕਰੀਏ ਦੁੱਧ ਦੀ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਲੇਵੇ ਦੇ ਹਿਸਾਬ ਨਾਲ ਤਾਂ 14 ਕਿਲੋ 15 ਕਿਲੋ ਆਰਾਮ ਨਾਲ ਹੀ ਦੇ ਦੂਗੀ ਇੱਕ ਹੀ ਪਹਿਲੇ ਸੂਏ।
ਠੀਕ ਹੈ, ਧੂਰੀ ਬਾਤ ਪੈਠ ਪੁੜੇ ਦੀ ਬਣਤਰ ਵਗੈਰਾ ਦੇਖੋ ਯਾਰ, ਕਿਆ ਬਾਤ ਆ। ਸ਼ਾਂਤ ਸੁਭਾਅ ਦੀ, ਜਿਵੇਂ ਫਿਰ ਕਹਿੰਦੇ ਨੀਲੀ ਰਾਵੀ ਆਪਾਂ ਚੰਗੀ ਜਿੰਦ ਜਾਨ ਸ਼ਾਂਤ ਸੁਭਾਅ ਲਈ ਲੈਣੀ ਹੈ ਹਨਾ, ਉਹ ਲੈਵਲ ਦੀ ਤੁਹਾਨੂੰ ਝੋਟੀ ਦਿਖਾਉਣੇ ਪਏ ਅੱਜ ਜਮਾਂ। ਤੇ ਕਿਸੇ ਪਾਸੇ ਹੱਥ ਤਰਾਣੀ, ਜਿੱਥੇ ਮਰਜ਼ੀ ਰੋਕ ਲਓ ਤੇ ਮੂੰਹ 'ਚ ਹੱਥ ਦੇ ਕੇ ਜਿਵੇਂ ਹੱਥ ਜਿਹੜਾ ਕੋਈ ਮਰਜ਼ੀ ਦੇਣਾ ਖਾਂਦੀ ਹੈ ਜਮਾਂ।
ਹਾਂ ਵੀਰੇ, ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ ਇਹਨੂੰ ਤਾਂ।
ਠੀਕ ਆ, ਮੱਥੇ ਤੇ ਕੱਟ, ਸਿੰਗੀ ਸੁੰਗੀ, ਅੱਖ ਮਣਕਣੀ ਹਨਾ।
ਹਾਂਜੀ।
ਤੇ ਲੈ ਚੱਲ ਅੰਦਰੋਂ ਲੈ ਚੱਲ। ਚਾਰੇ ਪੈਰਾਂ ਦੇ ਨਿਸ਼ਾਨ, ਚੱਡੇ ਦੇ ਨਿਸ਼ਾਨ, ਧੁੰਨੀ ਤੇ ਸੂ ਤੇ ਜਿੰਨੀਆਂ ਨਿਸ਼ਾਨੀਆਂ ਨੀਲੀ ਰਾਵੀ ਦੇ ਵਿੱਚ ਆਪਾਂ ਨੂੰ ਚਾਹੀਦੀਆਂ, ਕਹਿੰਦੇ ਭਾਵੇਂ ਸਾਰੀਆਂ ਕਵਰ ਕਰਦੀ ਆ। ਮੂਹਰੇ ਜਿਹੜਾ ਇਹਨੇ ਬੱਚਾ ਦੇਣਾ ਮੇਲ ਜਾਂ ਫੀਮੇਲ ਕੱਟੀ ਵੀ ਕਹਿੰਦੇ ਉਹ ਵੀ ਨੀਲੀ ਰਾਵੀ ਦਾ ਪਿਓਰ।
ਉਹ ਵੀ ਨੀਲੀ ਰਾਵੀ ਦਾ ਪਿਓਰ ਹੀ ਵੀਰੇ।
ਆਉਣ ਤੋਂ ਪਹਿਲਾਂ ਹੀ ਪਤਾ ਜਾਵਾਂ ਹਨਾ।
ਹਾਂਜੀ ਵੀਰੇ।
ਠੀਕ ਹੈ।
ਇਹਦੀ ਮਾਂ ਦੇ ਭੁਰਾ ਮਾਰਕਿੰਗ ਵੱਧ ਸੀਗੀ, ਇਹਦੇ ਘੱਟ ਆਈ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਗਾਂਹ ਵਾਲੇ ਬੱਚੇ ਦੇ ਇਦੋਂ ਵੀ ਘੱਟ ਜਾਣੀ ਆ ਵੀਰੇ।
ਠੀਕ ਹੈ, ਲੈ ਚਲੋ। ਸੋ ਯਾਰ ਆਹ ਦੇਖੋ ਜਮਾ ਪਿਓਰ ਨੀਲੀ ਦਾ ਵੀਰ ਵੀ ਕਹਿੰਦਾ ਨੀਲੀ ਰਾਵੀ ਲੈਣੀ ਹੈ ਯਾਰ, ਚੰਗੀ ਜਿੰਦ ਜਾਨ ਵਾਲੀ ਹੈ ਹਨਾ। ਸੋ ਤੁਹਾਨੂੰ ਉਹ ਆਪਾਂ ਕੱਟੀ ਦਿਖਾਉਣੇ ਪਏ ਆ ਅੱਜ। ਨਿਸ਼ਾਨੀਆਂ ਵਗੈਰਾ ਵਾਲੇ ਪਾਸੇ ਬੇਫਿਕਰ ਹੋ ਜਾਓ। ਪਹਿਲਾ ਸੂਆ ਸੂਰੀ ਆ, ਚੌਕ ਦਾ ਦੰਦ ਨੇ ਇੱਕ ਸਿੱਟਿਆ ਵਾਲੇ ਹਨਾ।
ਹਾਂਜੀ ਵੀਰੇ।
ਚਾਹੇ ਵੀਰ ਚੌਕੀ ਮੰਨ ਲੈ, ਚਾਹੇ ਵੀਰ ਦੋਂਦੀ ਮੰਨ ਲੈ, ਇਦਾਂ ਦੀ ਕੱਟੀ ਜਦੋਂ ਘਰੇ ਜਾ ਵੜੀ, ਜਿਵੇਂ ਕਹਿੰਦੇ ਵੀ ਜ਼ਮੀਨ ਖਰੀਦ ਕੇ ਰੱਖ ਲਈ ਤੇ ਪੁੱਤ ਪੋਤਿਆਂ ਦੇ ਕੰਮ ਆਉਣੀ ਆ, ਤੁਹਾਡਾ ਨੀਲੀ ਰਾਵੀ ਦਾ ਨੇ ਘਰ ਭਰ ਦੇਣਾ ਜਮਾ, ਜਾਗ ਲਾ ਦੇਣਾ ਤੁਹਾਡੇ ਘਰੇ ਨੀਲੀ ਰਾਵੀ ਵਾਲਿਆਂ ਨੇ। ਵਗੈਰਾ ਦੇਖੋ ਨੇੜ ਤੋਂ ਯਾਰ, ਸੋਹਣੀ ਸੁਨੱਖੀ, ਕਹਿੰਦਾ ਵੀ ਅੱਜ ਦੀ ਘੜੀ ਕਿਸੇ ਪਾਸਿਓਂ ਹੱਥ ਧਰਾ ਕੱਟੀ ਇਹ ਹੈ ਨਹੀਂ।
ਜਿਵੇਂ ਮਰਜੀ ਬਹਿ ਜਾ ਵੀਰੇ, ਕੋਈ ਉਹ ਨਹੀਂ ਵੀ ਲੱਤ ਲੁੱਤ ਮਾਰਦੀ, ਜਿੱਥੇ ਮਰਜੀ ਹੱਥ ਲਾਈ ਚੱਲ।
ਠੀਕ ਹੈ, ਤੇ ਵੀਰੇ ਰੇਟ ਆਪਾਂ ਕੀ ਰੱਖਿਆ ਇਹਦਾ?
ਇਹਦਾ 2,10,000 ਰੁਪਇਆ ਮੁੱਲ ਆ ਵੀਰੇ।
ਗੁੰਜਾਇਸ਼ ਹੋ ਜੂਗੀ?
ਹਾਂ, ਮਾਨ ਤਾਨ ਪੂਰਾ ਹੋ ਜੂ ਵੀਰੇ।
ਨੰਬਰ ਐਡਰੈਸ ਬੋਲ ਜੀ ਦੁਬਾਰੇ ਆਪਣਾ।
ਮੇਰਾ ਨਾਮ ਹੈਗਾ ਸੋਨੀ, ਪਿੰਡ ਕੌਕੇ ਕਲਾਂ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ, 7837100996।
ਠੀਕ। 2,10,000 ਕੀਮਤ ਆ, ਤੇ ਜਿਹੜਾ ਆਪਾਂ ਰਿਕਾਰਡ ਦੱਸਿਆ ਇਹਦਾ ਹਕੀਕਤ ਸੇਮ ਆ?
ਹਾਂਜੀ, ਸੇਮ ਬਿਲਕੁਲ ਜੀ।
ਕੋਈ ਇਹ ਨਹੀਂ ਗੱਲ ਵੀ ਆਪਾਂ ਵੀਡੀਓ ਬਣਾਤੀ ਤੇ ਨਾਲ।
ਡਾਕਟਰ ਦੀ ਵੀਡੀਓ ਫੁੱਲ ਬਣੀ ਹੋਈ ਹੈ, ਜਿਹੜਾ ਰਿਕਾਰਡ ਹੈ ਇਹਦਾ।
ਮੱਝ ਆਪਾਂ ਦਿਖਾ ਸਕਦੇ ਹਾਂ।
ਮੱਝ ਵੀ ਦਿਖਾ ਸਕਦੇ।
ਠੀਕ ਹੈ, ਸੋ ਇਹ ਨੀਲੀ ਰਾਵੀ ਪਿੰਡ ਕੌਂਕੇ ਤੋਂ ਵਿਕਾਊ ਆ, ਝੋਟੀ ਪਲੂਣ ਪਹਿਲਾ ਸੂਆ। ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਦੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।